ਬਹੁਤ ਸਾਰੇ ਪੰਜਾਬੀਆਂ ਨੂੰ ਨਾ ਇਹ ਲੱਗਦਾ ਕਿ ਜਿੰਨੇ ਵੀ ਲੋਕ ਕੈਨੇਡਾ ਗਏ ਆ, ਖਾਸ ਕਰਕੇ ਪੰਜਾਬ ਤੋਂ, ਉਹ ਕੀ ਆ ਉੱਥੇ ਨਾ ਸਿਰਫ ਫਲੱਸ਼ਾਂ ਸਾਫ਼ ਕਰਦੇ ਆ, ਲੈਟਰੀਨਾਂ ਸਾਫ਼ ਕਰਦੇ ਆ ਜਾਂ ਕੀ ਆ ਝਾੜੂ ਪੋਚਾ ਕਰਦੇ ਆ। ਤਾਂ ਮੈਂ ਅਕਸਰ ਹੀ ਇਹ Video ਵਿੱਚ ਕਮੈਂਟ ਪੜ੍ਹਦਾ, ਮੈਨੂੰ ਵੀ ਬਹੁਤ ਸਾਰੇ ਲੋਕ ਇਹ ਕਮੈਂਟ ਕਰਦੇ ਆ ਤੇ ਹੋਰ ਵੀ ਜੇ ਕੈਨੇਡਾ ਤੋਂ ਕੋਈ ਬੰਦਾ Video ਪਾਉਂਦਾ ਨਾ, ਤਾਂ ਉਹਨੂੰ ਇਹੀ ਮਤਲਬ ਲੋਕ ਜਾਣ ਕੇ ਨੀਵਾਂ ਦਿਖਾਉਣ ਦੇ ਮਾਰੇ ਇਦਾਂ ਦੇ ਕਮੈਂਟ ਕਰਦੇ ਆ। ਪਰ ਯਾਰ ਬੰਦੇ ਆ ਉਹ ਵੀ ਜਿਹੜੇ ਲੈਟਰੀਨਾਂ ਵਾਸ਼ਰੂਮ ਸਾਫ਼ ਕਰਦੇ ਆ। ਪਰ ਇੱਥੇ ਹਰ ਕੋਈ ਜਿਹੜਾ ਪੰਜਾਬੀ ਆਇਆ ਉਹ ਇਹੀ ਕੰਮ ਨਹੀਂ ਕਰਦਾ। ਮਤਲਬ ਜੈਨੀਟਰ ਦੀ, ਕਲੀਨਰ ਦੀ ਇੱਕ ਜੌਬ ਹੁੰਦੀ ਆ, ਉਹਦੇ ਵਿੱਚ ਕੀ ਆ ਉਹੀ ਲੋਕ ਆ ਜਿਹੜਾ ਇਹ ਕੰਮ ਕਰਦੇ ਆ ਤੇ ਇਸ ਕੰਮ ਦੀ ਕੀ ਆ ਪੇ ਵੀ ਨਾਰਮਲ ਕੰਮ ਨਾਲੋਂ ਕੀ ਆ ਜ਼ਿਆਦਾ ਹੁੰਦੀ ਆ। ਦੂਜੇ ਲੋਕ ਜਿਹੜੇ ਟਿਮ ਤੇ ਕੰਮ ਕਰਦੇ ਆ ਜਾਂ ਵੇਅਰ ਹਾਊਸ ਵਿੱਚ ਕੰਮ ਕਰਦੇ ਆ, ਤਾਂ ਉਹ ਸਾਰੇ ਇਹ ਮਤਲਬ ਫਲੱਸ਼ਾਂ ਹੀ ਲੈਟਰੀਨਾਂ ਹੀ ਸਾਫ਼ ਨਹੀਂ ਕਰਦੇ। ਤੇ ਬਾਕੀ ਜੇ ਕੋਈ ਇਹ ਕੰਮ ਕਰਦਾ ਵੀ ਆ ਤਾਂ ਉਹ ਕਿਹੜਾ ਯਾਰ ਇਨਸਾਨ ਨਹੀਂ? ਹੁਣ ਜੇ ਤੁਹਾਡੇ ਘਰ ਦਾ ਕੋਈ ਗਟਰ ਸਾਫ਼ ਕਰ ਗਿਆ ਜਾਂ ਕੋਈ ਤੁਹਾਡਾ ਵਾਸ਼ਰੂਮ ਲੈਟਰੀਨ ਜੇ ਉਹ ਖਰਾਬ ਹੈ ਉਹਦੀ ਕੋਈ ਰਿਪੇਅਰ ਕਰ ਗਿਆ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹ ਬੰਦੇ ਨਹੀਂ ਗੇ। ਜੇ ਤੁਸੀਂ ਕਿਰਤ ਦੇ ਆਧਾਰ 'ਤੇ ਇੱਦਾਂ ਵਿਤਕਰਾ ਕਰਦੇ ਆ ਜਾਂ ਕਿਸੇ ਨੂੰ ਇੱਦਾਂ ਛੋਟਾ ਨੀਵਾਂ ਸਮਝਦੇ ਆ, ਤਾਂ ਜਾਤ ਨਸਲ ਦੇ ਆਧਾਰ 'ਤੇ ਤਾਂ ਤੁਹਾਡੇ ਲਈ ਬਹੁਤ ਆਸਾਨ ਹੈ ਇਹ ਚੀਜ਼ਾਂ ਕਰਨੀਆਂ, ਕਿਸੇ ਨਾਲ ਵਿਤਕਰਾ ਕਰਨਾ। ਤੇ ਦੂਜੀ ਗੱਲ ਇਹ ਆ ਕਿ ਜੇ ਕਿਸੇ ਬੰਦੇ ਦਾ ਪਰਿਵਾਰ ਪਲਦਾ ਤੇ ਬੰਦਾ ਆਪਦੇ ਪਰਿਵਾਰ ਨੂੰ ਮੈਡੀਸਨ, ਖਾਣਾ ਪੀਣਾ ਜੋ ਵੀ ਹੈ ਇਹ ਚੀਜ਼ਾਂ ਨਾਲ ਕਿਰਤ ਕਰਕੇ ਕਰਦਾ, ਇਹ ਚੀਜ਼ਾਂ ਪੂਰੀਆਂ ਕਰਦਾ, ਤਾਂ ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਹੈ ਜਾਂ ਕਿਸੇ ਨੂੰ ਨੀਵਾਂ ਦਿਖਾਉਣ ਵਾਲੀ ਕਿਹੜੀ ਗੱਲ ਹੈ? ਤੇ ਜੇ ਇੰਡੀਆ ਵਿੱਚ ਵੀ ਕੋਈ 2 ਲੱਖ ਦੇ ਦਿੰਦਾ ਮਹੀਨੇ ਦਾ ਫਲੱਸ਼ਾਂ ਲੈਟਰੀਨਾਂ ਸਾਫ਼ ਕਰਨ ਦਾ, ਤਾਂ ਮੈਂ ਕਰ ਸਕਦਾ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੇ ਪਰਿਵਾਰ ਨੂੰ ਕੀ ਆ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਜੇ ਪੂਰੀਆਂ ਹੋ ਸਕਦੀਆਂ ਇਹ ਕੰਮ ਕਰਕੇ, ਤਾਂ ਮੈਂ ਇਹ ਵੀ ਕਰ ਲੂੰਗਾ। ਇੰਡੀਆ ਵਿੱਚ ਮੈਂ 8 ਘੰਟੇ ਕੰਮ ਕਰੂੰਗਾ ਤੇ ਮੈਨੂੰ 2 ਲੱਖ ਰੁਪਈਆ ਮਹੀਨੇ ਦਾ ਦਿਓ, ਤਾਂ ਮੈਂ ਇਹ ਇੰਡੀਆ ਵਿੱਚ ਵੀ ਕਰ ਸਕਦਾ। ਤਾਂ ਭਾਵੇਂ ਮੈਂ ਇੱਥੇ ਇਹ ਕੰਮ ਨਹੀਂ ਕਰਦਾ, ਪਰ ਇਹ ਕੰਮ ਜਿਹੜੇ ਬੰਦੇ ਕਰਦੇ ਆ ਤਾਂ ਉਹ ਵੀ ਇਨਸਾਨ ਹੈ। ਇਹਦਾ ਮਤਲਬ ਇਹ ਨਹੀਂ ਕਿ ਉਹ ਇਨਸਾਨ ਨਹੀਂ ਮਤਲਬ ਜਿਹੜੇ ਬੰਦੇ ਇਹ ਕੰਮ ਕਰਦੇ ਆ।